ਕਿਹੜੀ ਕਲਾਸ 'ਚ ਪੜ੍ਹਦੇ?
ਮੈਂ ਜੀ ਟੈਂਨਥ 'ਚ ਲੱਗਿਆ ਜੀ।
ਅਹ ਸਕੂਲ ਦੇ ਵਿੱਚ ਹੈਰੀਟੇਜ ਦੇ ਵਿੱਚ ਇੱਕ ਸੋਹਣੇ ਸਕੂਲ ਸਾਈਕਲ ਦੇ ਰਿਮੋਟ ਵਾਲੀ ਬੈਟਰੀ ਬਣਾਇਆ ਬਣਾਇਆ ਹੈ। ਕੀ ਚੀਜ਼ ਹੈ, ਕੀ ਗੱਲਬਾਤ?
ਹਾਂਜੀ। ਇਹ ਜੀ ਸ਼ੁਰੂ ਤੋਂ ਸ਼ੌਂਕ ਸੀ ਬਣਾਉਣ ਦਾ, ਚੀਜ਼ਾਂ ਬਣਾਉਣ ਦਾ। ਪਹਿਲਾਂ ਹੀ ਕਾਰਡਬੋਰਡ ਦਾ ਬਣਾਉਂਦੇ ਸੀ, ਕਾਰਡਬੋਰਡ ਦਾ ਫਿਰ ਟੁੱਟ ਜਾਂਦਾ ਹੁੰਦਾ ਸੀ, ਤਾਂ ਕਰਕੇ ਫਿਰ ਸੋਚਿਆ ਕੁਝ ਵੱਡਾ ਕਰੀਏ, ਕੁਝ ਵੱਖਰਾ ਕਰੀਏ, ਠੀਕ ਹੈ ਜੀ। ਫਿਰ ਆਹ ਬਣਾਇਆ ਜੀ ਆਪਾਂ ਇਲੈਕਟ੍ਰਿਕ ਬਾਈਕ ਬਣਾਈ ਜੀ। ਹੁਣ ਇਹ ਬਾਰਾਂ ਕਿਲੋਮੀਟਰ ਹੀ ਚੱਲ ਜਾਂਦੀ ਏ ਇੱਕ ਵਾਰ ਫੁੱਲ ਚਾਰਜ 'ਤੇ। ਅਤੇ ਇੱਥੇ ਸਾਰਾ ਕੁਝ ਮੈਂ ਜਾਂਦਾ, ਚਾਹ ਪਾਣੀ ਦੇ ਕੇ ਆਉਂਦਾ ਘਰਦਿਆਂ ਨੂੰ ਜੀ, ਠੀਕ ਹੈ ਜੀ। ਹੋਰ ਪਿੰਡ ਪੁੰਡ ਤੁਰ ਜੀਦਾ ਜੀ ਦੋ ਤਿੰਨ ਵਾਰੀ ਬਸ ਇਹਦੇ 'ਤੇ।
ਨਹੀਂ, ਤੈਨੂੰ ਤੁਹਾਡੇ ਪੇਰੈਂਟਸ ਨੇ ਨਹੀਂ ਕਿਹਾ ਵੀ ਪੁੱਠੇ ਕੰਮ 'ਚ ਕੀ ਕਰੀ ਜਾਂਦਾ?
ਪੇਰੈਂਟਸ ਨੇ ਕਿਹਾ ਜੀ, ਪੇਰੈਂਟਸ ਪੇਰੈਂਟਸ ਕਹਿੰਦੇ ਕਿ ਰਹਿਣ ਦੇ, ਪਹਿਲਾਂ ਪੜ੍ਹ ਲੈ, ਫਿਰ ਬਣਾਉਂਦਾ ਰਹੀਂ, ਪੜ੍ਹ ਕੇ ਫਿਰ ਵਿਹਲੇ ਹੀ ਹੈ, ਫਿਰ ਕੋਈ ਨੌਕਰੀ ਤੋਂ ਪਹਿਲਾਂ ਕੁਝ ਕਰ ਲਈ, ਬਾਰ੍ਹਵੀਂ ਤੋਂ ਬਾਅਦ ਕਰ ਲਈ।
ਕੀ ਕਹਿੰਦੇ?
ਪਰ ਮੈਨੂੰ ਐਂ ਹੀ ਕਿ ਕੁਝ ਕਰੀਏ, ਐਂ ਛੋਟੀ ਉਮਰ 'ਚ ਚਾਅ ਹੁੰਦਾ ਜੀ ਜਵਾਕਾਂ ਨੂੰ ਕਿ ਕੁਝ ਨਾ ਕੁਝ ਬਣਾਈਏ। ਅਤੇ ਤਾਂ ਕਰਕੇ ਜੀ ਫਿਰ ਮੈਂ ਪਹਿਲਾਂ ਟਰੈਕਟਰ ਬਣਾਉਂਦਾ ਸੀ, ਕਿਰਪਾਨਾਂ ਬਣਾਉਂਦਾ ਸੀ ਕਾਰਡਬੋਰਡ ਦੀਆਂ। ਫਿਰ ਮੈਂ ਸੋਚਿਆ ਚਲੋ ਕੋਈ ਉੱਤੇ ਬਹਿ ਕੇ ਚੀਜ਼ ਚੱਲੇ, ਉਹ ਚੀਜ਼ ਬਣਾਉਂਦੇ ਹਾਂ ਜੀ, ਤਾਂ ਬਣਾਈ ਜੀ।
ਤੁਹਾਨੂੰ ਇਹ ਕਿਸ ਚੀਜ਼ ਦਾ ਕਿਵੇਂ ਸ਼ੌਂਕ ਜਾਗਿਆ ਸੀ?
ਇਹ ਸ਼ੌਂਕ ਜੀ ਨਿੱਕੇ ਹੁੰਦੇ ਤੋਂ ਹੀ ਮੈਨੂੰ, ਛੋਟੇ ਹੁੰਦੇ ਤੋਂ। ਪਹਿਲਾਂ ਮੈਂ ਫਸਟ ਨਾ ਐਲੋਪਲੇਨ ਬਣਾਇਆ ਸੀ, ਹੈਲੀਕਾਪਟਰ। ਜਦੋਂ ਉਹਦਾ ਪੱਖਾ ਘੁੰਮਿਆ ਬੜਾ ਚਾਅ ਚੜ੍ਹਿਆ ਜੀ। ਐਵੇਂ ਹੀ ਬਸ ਕਿਵੇਂ ਕਿਵੇਂ ਹੁੰਦਾ ਉਵੇਂ ਦੇਖ ਦੇਖ ਕੇ ਯੂਟਿਊਬ ਤੋਂ ਕਾਰਡਬੋਰਡ ਦਾ ਬਣਾਉਂਦੇ ਗਏ। ਫਿਰ ਸੋਚਿਆ ਚਲੋ ਕੋਈ ਵੱਖਰਾ ਕਰੀਏ ਜਿਹਦੇ ਉੱਤੇ ਬਹਿ ਕੇ ਆਪਾਂ ਚਲਾ ਸਕੀਏ ਆਰਾਮ ਨਾਲ, ਅਤੇ ਤਾਂ ਕਰਕੇ ਜੀ ਅਸੀਂ ਫਿਰ ਆਹ ਬਣਾਈ ਆਹ ਬਣਾਈ ਜੀ। ਕਿ ਵੈਲਡਿੰਗ ਸੈੱਟ ਘਰੇ ਪਿਆ ਸੀ ਜੀ, ਉਹਦੇ ਨਾਲ ਫਿਰ ਆਪਾਂ ਵੈਲਡ ਕਰਕੇ ਪਲਾਸਟਿਕ ਦਾ ਪੈਪ ਪਿਆ ਸੀ, ਉਹ ਚਾੜਤਾ। ਸਾਰੇ ਘਰ ਦੀਆਂ ਚੀਜ਼ਾਂ ਲਈਆਂ ਨੇ, ਬਸ ਇੱਕ ਮੋਟਰ ਹੈ ਜਿਹੜੀ ਉਹ ਔਨਲਾਈਨ ਮੰਗਵਾਈ ਸੀ ਐਮਾਜ਼ੋਨ ਤੋਂ।
ਅ, ਅਗਰ ਗੱਲ ਕਰੀਏ ਤਾਂ ਇਹਦੇ ਵਿੱਚ ਲਾਈਟ ਵੀ ਲੱਗੀ ਹੈ, ਹਾਰਨ ਵੀ ਲੱਗਿਆ। ਕੀ ਉਹ ਵੱਜਦਾ?
ਹਾਂਜੀ।
ਸਾਨੂੰ ਹਾਰਨ ਔਰ ਲਾਈਟ ਚਲਾ ਕੇ ਦਿਖਾਓਗੇ?
ਹਾਂਜੀ, ਚਲਾ ਕੇ ਵਿਖਾ ਦਿੰਦੇ ਹਾਂ। ਲਓ ਜੀ, ਲਓ ਜੀ, ਆਹ ਜਾਗੀਆਂ ਲਾਈਟਾਂ ਜੀ ਅਤੇ ਆਹ ਹੋਰਨ ਵੱਜ ਗਿਆ।
ਅਤੇ ਤੁਹਾਨੂੰ ਸ਼ੌਂਕ ਸਕੂਲ ਦੇ ਪੇਰੈਂਟਸ ਔਰ ਸਕੂਲ ਨੇ ਕਿੰਨਾ ਕੁ ਐਪਰੀਸ਼ੀਏਟ ਕਰੇ ਚੀਜ਼ ਨੂੰ?
ਸਕੂਲ ਦਿਆਂ ਨੇ ਜੀ ਬਹੁਤ ਐਪਰੀਸ਼ੀਏਟ ਕੀਤਾ, ਘਰਦਿਆਂ ਨੇ ਵੀ ਬਹੁਤ ਕੀਤਾ। ਜਦ ਇੱਕ ਵਾਰੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਚੀਜ਼ ਬੱਚੇ ਨੇ ਬਣਾ ਲਈ ਆ, ਹੁਣ ਚੱਲਣ ਵੀ ਲੱਗ ਗਈ ਹੈ। ਜਦੋਂ ਚੱਲਣ ਲੱਗ ਗਈ ਸੀ, ਉਹਨਾਂ ਨੂੰ ਐਂ ਹੋ ਗਿਆ ਚਲੋ ਕੁਛ ਨਹੀਂ ਹੁੰਦਾ, ਹੁਣ ਕਰ ਲੈਣ ਦਿਓ ਜਵਾਕ ਨੂੰ। ਫਿਰ ਮੈਂ ਬਣਾਉਣ ਲੱਗ ਗਿਆ ਜੀ। ਸਕੂਲ ਵਾਲਿਆਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ। ਉਹਨਾਂ ਨੇ ਅਲੱਗ ਅਲੱਗ ਥਾਂ 'ਤੇ ਕੰਪੀਟੀਸ਼ਨਾਂ 'ਤੇ ਲੈ ਕੇ ਗਏ। ਭਾਈ ਗੁਰਦਾਸ ਕਾਲਜ ਵੀ ਗਏ ਸੀ ਅਸੀਂ ਕੰਪੀਟੀਸ਼ਨ 'ਤੇ, ਉੱਥੇ ਵੀ ਜਿੱਤ ਕੇ ਆਏ ਸੀ, ਫਸਟ ਪ੍ਰਾਈਜ਼ ਮਿਲਿਆ ਸੀ ਸਾਨੂੰ ਜੀ।
ਕੀ ਇਨਾਮ 'ਚ ਕੀ ਮਿਲਿਆ?
ਕਿਵੇਂ ਜੀ?
ਇਨਾਮ 'ਚ ਕੀ ਮਿਲਿਆ ਤੁਹਾਨੂੰ?
ਇਨਾਮ 'ਚ ਜੀ ਟਰੋਫੀ ਮਿਲੀ ਸੀ ਇਕਵੰਜਾ ਸੌ ਰੁਪਈਆ।
ਕਿੰਨਾ ਕੁ ਮਨ ਮਨ ਕਿੰਨਾ ਕੁ ਖੁਸ਼ ਹੋਇਆ?
ਮਨ ਬਹੁਤ ਖੁਸ਼ ਹੋਇਆ ਜਦੋਂ ਜਿੱਤਦੇ ਹਾਂ, ਬਹੁਤ ਮਨ ਨੂੰ ਖੁਸ਼ੀ ਮਿਲਦੀ ਹਾਂ ਵੀ ਮੇਰੀ ਬਣਾਈ ਚੀਜ਼ ਜਿੱਤਿਆ ਮੈਂ ਬਹੁਤ।
ਹਾਂ, ਜੇਕਰ ਗੱਲ ਕਰੀਏ ਸਕੂਲ ਵੱਲੋਂ ਵੀ ਇਹ ਅੱਜ ਤੁਹਾਨੂੰ ਦੇਖਿਆ ਵੀ ਅਸੀਂ ਸਕੂਲ 'ਚ ਤੁਸੀਂ ਦਿਖਾ ਰਹੇ ਸੀ, ਸਾਰੇ ਬੱਚਿਆਂ ਨੂੰ ਦਿਖਾਇਆ ਗਿਆ ਕਿ ਇੱਕ ਬੱਚਾ ਆਈਡਲ ਬਣ ਰਿਹਾ, ਨਵੀਂ ਚੀਜ਼ ਦਿਖਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ। ਅਸੀਂ ਬਹੁਤ ਵਾਰ ਖੁਸ਼ੀ ਹੁੰਦੀ ਹੈ ਦਿਲ ਨੂੰ ਜਦੋਂ ਜਵਾਕ ਵੀ ਐਪਰੀਸ਼ੀਏਟ ਕਰਦੇ ਨੇ, ਬੱਚੇ ਕਹਿੰਦੇ ਨੇ ਹਾਂ ਬਹੁਤ ਵਧੀਆ ਹੈ, ਤੂੰ ਬਹੁਤ ਵਧੀਆ ਚੀਜ਼ਾਂ ਬਣਾਉਂਦਾ ਕਿ ਬੜੀ ਚੀਜ਼ ਘੈਂਟ ਹੈ ਇਹ, ਹੁਣ ਬਹਿ ਕੇ ਆਪਾਂ ਮੈਨੂੰ ਵੀ ਗੇੜੀ ਦਵਾ ਐਂ ਕਰ, ਠੀਕ ਹੈ। ਬਹੁਤ ਖੁਸ਼ੀ ਹੁੰਦੀ ਜਦੋਂ ਜਵਾਕ ਕਹਿੰਦੇ ਨੇ।
ਹੁਣ ਤੁਸੀਂ ਘਰ ਇਹਦੇ ਸਾਈਕਲ 'ਤੇ ਆਉਣਾ ਜਾਂਦੇ ਹੋ ਰੋਜ਼?
ਘਰ ਦੀ ਸਾਈਕਲ 'ਤੇ ਘਰ ਘਰ 'ਤੇ ਹੀ ਜਾਂਦੇ ਬੱਸ 'ਤੇ ਜੀ। ਹੁਣ ਘਰੋਂ ਜਿਵੇਂ ਲੋੜ ਪੈਂਦੀ ਹੈ, ਮਤਲਬ ਸਾਡਾ ਖੇਤਾਂ 'ਚ ਘਰ ਹੈ, ਇੱਕ ਕਿਲੋਮੀਟਰ ਪੈ ਜਾਂਦਾ ਜੀ ਸਾਨੂੰ ਪਿੰਡ। ਕੋਈ ਸਮਾਨ ਲੈਣ ਜਾਣਾ ਹੋਏ ਜਾਂ ਹੁਣ ਸਵੇਰੇ ਜਾਣਾ ਹੋਏ ਤਾਂ ਮੈਂ ਇਹ 'ਤੇ ਜਾਂਦਾ ਜ਼ਰੂਰ ਨਾਲੇ।
ਨਵਜੋਤ ਸਿੰਘ ਦਸਵੀਂ ਕਲਾਸ ਦਾ ਛਾਤਰ ਹੈ। ਇਹਨੇ ਇੱਕ ਇਲੈਕਟ੍ਰਿਕ ਬਾਈਕ ਬਣਾਈ, ਜਿਹੜੀ ਈਕੋ ਫਰੈਂਡਲੀ ਬਾਈਕ ਹੈ। ਭਾਈ ਗੁਰਦਾਸ ਇੰਜੀਨੀਅਰਿੰਗ ਕਾਲਜ ਵਿੱਚ ਸਾਇੰਸ ਪ੍ਰੋਜੈਕਟ ਕੰਪੀਟੀਸ਼ਨ ਵਿੱਚ ਇਹ ਬੱਚਾ ਫਸਟ ਪ੍ਰਾਈਜ਼ ਲੈ ਕੇ ਆਇਆ ਹੈ। ਜਦ ਇਹ ਬੱਚਾ ਫਸਟ ਟਾਈਮ ਸਕੂਲ 'ਚ ਬਾਈਕ ਲੈ ਕੇ ਆਇਆ, we were very impressed by his individual concept, ਔਰ ਕਨਸੈਪਟ ਇਸ ਬੇਸ ਤੇ ਹੈ ਕਿ ਇਹ ਬਾਈਕ ਕੋਈ ਵੀ ਪੈਟਰੋਲ ਜਾਂ ਡੀਜ਼ਲ ਯੂਜ਼ ਨਹੀਂ ਕਰਦੀ। ਇਹ ਇਕੋ ਫਰੈਂਡਲੀ ਹੈ, ਕੋਈ ਪੋਲਿਊਸ਼ਨ ਨਹੀਂ ਹੈ। ਮੈਕਸਿਮਮ ਸਪੀਡ ਬਾਈ ਕਿਲੋਮੀਟਰ ਪਰ ਆਵਰ ਹੈ। ਤੇ।